YouTube ਤੇ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੀਆਂ ਦਾ ਪ੍ਰੋਗਰਾਮ। ਇਹਦੇ ਵਿੱਚ ਪੰਜਾਬੀ ਗਿੱਧਾ, ਪੰਜਾਬੀ ਲੋਕ ਬੋਲੀਆਂ ਤੇ ਪੰਜਾਬੀ ਗੀਤ ਗਾਏ ਜਾਣਗੇ। ਇੱਥੇ ਸਾਊਂਡ ਸਿਸਟਮ ਨਹੀਂ ਹੈ, ਦੇਸੀ ਪੰਜਾਬੀ ਤੀਆਂ ਲਗਾਈਆਂ ਜਾਣਗੀਆਂ, ਤਰਿੰਜਣ ਦਾ ਪ੍ਰੋਗਰਾਮ। ਲਓ ਜੀ, ਸੁਣੋ ਭੈਣਾਂ ਤੋਂ ਗੀਤ। ਅੱਜ ਅਸੀਂ ਤੁਹਾਨੂੰ ਪੰਜਾਬੀ ਬੋਲੀਆਂ, ਪੰਜਾਬੀ ਲੋਕ ਗੀਤ ਸੁਣਾਵਾਂਗੇ। ਗੀਤ ਗਾਓ, ਗੀਤ। ਲਓ ਜੀ, ਹੁਣ ਭੈਣਾਂ ਤੁਹਾਨੂੰ ਗੀਤ ਸੁਣਾਉਣਗੀਆਂ, ਸੁਣੋ ਗੀਤ।
ਕੋਠੇ ਮਗਰ ਹਵੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ, ਔਖੀ ਮਿਲੇ ਸਹੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ। ਵੱਟੀ ਵੱਟੀ ਫਿਰ ਗਈ ਛੋਲਿਆਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ। ਵੱਟੀ ਵੱਟੀ ਫਿਰ ਗਈ ਛੋਲਿਆਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ। ਚਿੱਟੀ ਚਿੱਟੀ ਚੁੰਨੀ ਵਿੱਚ ਤਿੰਨ ਤਾਰਿਆਂ, ਉੱਤੇ ਲੈਣੀ ਸੀ, ਉੱਤੇ ਲੈਣੀ ਸੀ ਤੇ ਪੈ ਗਈਆਂ ਕਬੀਲਦਾਰੀਆਂ, ਉੱਤੇ ਲੈਣੀ ਸੀ। ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ। ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ। ਨੀ ਕਾਲੀ ਕਾਲੀ ਪੈਰ ਪੱਟ ਲੈ। ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸਾਂ ਤਾਂ ਖਾਧੀਆਂ ਕੁੱਟ ਚੂਰੀਆਂ। ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਤੀਆਂ ਤੀਜ ਦੀਆਂ ਵਰ੍ਹੇ ਦਿਨਾਂ ਨੂੰ ਫੇਰ,
ਤੀਆਂ ਤੀਜ ਦੀਆਂ ਵਰ੍ਹੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਵਰ੍ਹੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਵਰ੍ਹੇ ਦਿਨਾਂ ਨੂੰ ਫੇਰ।
ਆਈਂ ਬਾਬਾ ਨਾਨਕਾ,
ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ।
ਸਾਉਣ ਵੀਰ ਇਕੱਠੀਆਂ
ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਸਾਉਣ ਦੀ ਮੈਂ ਵੰਡਾਂ ਸੀਰਨੀ,
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਭੇਜੀਂ ਮਾਏ ਚੰਨ ਵੀਰ ਨੂੰ, ਚੰਨ ਚੜ੍ਹਿਆ ਤੀਆਂ ਦੇ ਦਿਨ ਆਏ।
ਭੇਜੀਂ ਮਾਏ ਮੇਰੇ ਵੀਰ ਨੂੰ, ਚੰਨ ਚੜ੍ਹਿਆ ਤੀਆਂ ਦੇ ਦਿਨ ਆਏ।
ਘੱਲੀਂ ਮਾਏ ਮੇਰੇ ਵੀਰ ਨੂੰ।
ਹਟ ਜਾ, ਹੁਣ ਬੋਲੀ ਪੈਣੀ।
ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ,
ਵਿੱਚ ਕਾਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ।
ਚਿੱਟੇ ਕਬੂਤਰਾਂ ਦੀਆਂ ਚਿੱਟੀਆਂ ਵੇ ਅੱਖੀਆਂ,
ਵਿੱਚ ਕਾਜਲੇ ਦਾ ਡੋਰਾ ਵੇ ਕਬੂਤਰਾ ਕਾਰੀ ਵਰਮੇ ਦਾ, ਜੋੜਾ ਵੇ ਕਬੂਤਰਾ ਕਾਰੀ ਵਰਮੇ ਦਾ, ਜੋੜਾ ਵੇ ਕਬੂਤਰਾ ਕਾਰੀ ਵਰਮੇ ਦਾ, ਜੋੜਾ ਵੇ ਕਬੂਤਰਾ ਕਾਰੀ ਵਰਮੇ ਦਾ।
ਤੁਸੀਂ ਨਾ ਮਾੜਾ ਨਾਲ ਨਾਲ ਹੋ ਕੇ ਖੜ੍ਹ ਜਾਓ, ਫਿਰ ਵਿੱਚੋਂ ਆਉਂਦੀਆਂ ਨੇ ਵੀਡੀਓ।
ਆਜਾ ਨੀ ਸੁਨੱਖੀਏ ਨੂੰਹ ਸੱਸ ਨੱਚੀਏ,
ਆਜਾ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆਜਾ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆਜਾ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆਜਾ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆਜਾ ਨੀ ਸੁਨੱਖੀਏ ਨੂੰਹ ਸੱਸ ਨੱਚੀਏ। ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ।
ਆਪਦੇ ਭਾਗਾਂ ਦੀ ਜੋੜੀ ਓਏ, ਜੋੜੀ ਆਪਦੇ ਭਾਗਾਂ ਦੀ ਜੋੜੀ ਓਏ, ਜੋੜੀ। ਨੱਚ ਲੈ ਮੋਰਨੀਏ, ਪੰਜ ਪਤਾਸੇ 12, ਨੱਚ ਲੈ ਮੋਰਨੀਏ, ਪੰਜ ਪਤਾਸੇ 12, ਨੱਚ ਲੈ ਮੋਰਨੀਏ, ਪੰਜ ਪਤਾਸੇ 12, ਨੱਚ ਲੈ ਮੋਰਨੀਏ। ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ।
ਪੇਕੇ ਦੋਨੇ ਭੈਣਾਂ
ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ। ਕੇਰਾਂ ਹੂੰ ਕਰਕੇ, ਕੇਰਾਂ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਧਰਦੀ ਆ ਤੇਰਾ ਜੀਵੇ ਮਾਲਕਾ, ਇੱਥੋਂ ਧਰਦੀ ਆ ਤੇਰਾ ਜੀਵੇ ਮਾਲਕਾ, ਇੱਥੋਂ ਧਰਦੀ ਆ ਤੇਰਾ ਜੀਵੇ ਮਾਲਕਾ, ਇੱਥੋਂ ਧਰਦੀ।
ਗੜਵੇ ਵਾਲਿਆ ਕਦੇ ਹੌਲੀ ਹੌਲੀ ਤੋਰ,
ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕੀਹਨੇ ਖਿੱਚ ਲਈ।
ਗੱਡ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਕਲੇਜੇ ਪੈਂਦੇ ਹੌਲ, ਮੇਰਾ ਮਾਹੀ ਗੜਵਾ, ਮੈਂ ਵੀ
ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਵੀ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ।
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਨੇ ਬੇਰੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਨੇ ਬੇਰੀਆਂ, ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ।
ਨਨਾਣ ਤੇ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ, ਨਨਾਣ ਤੇ ਭਰਜਾਈ ਅਸੀਂ ਗੂੜ੍ਹੀਆਂ।
ਨੌਕਰ ਨੀ ਧੀ ਦੇਣਾ ਬਾਬਲਾ, ਨੌਕਰ ਨੂੰ ਧੀ ਦੇਣਾ ਬਾਬਲਾ, ਹਾਲੀ ਪੁੱਤ ਬਥੇਰੇ ਵੇ, ਨੌਕਰ ਨੇ ਤਾਂ ਚੱਕ ਲਿਆ ਬਿਸਤਰਾ। ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵਰਜ ਰਹੀ।
ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਦੇਈਂ ਨਾ ਬਾਬਲਾ।